ਬੀਤੇ ਦਿਨ ਦਿੱਲੀ 'ਚ ਮੀਟਿੰਗ ਦੌਰਾਨ ਹਰਵਿੰਦਰ ਸਿੰਘ ਸਰਨਾ ਨੇ ਉद्धਵ ਠਾਕਰੇ ਦੇ ਸਮਰਥਨ ਕਰਨ ਦੀ ਗੱਲ ਤੇ ਹਰਮੀਤ ਸਿੰਘ ਕਾਲਕਾ ਨੇ ਤਿੱਖਾ ਹਮਲਾ ਕੀਤਾ। ਹਰਮੀਤ ਸਿੰਘ ਕਾਲਕਾ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਇਹ ਨਹੀਂ ਸਮਝ ਪਾ ਰਹੇ ਕਿ ਇਹ ਸਰਨਾ ਪਰਿਵਾਰ ਕਾਂਗਰਸ ਦੀ ਹਮਾਇਤ ਕਰ ਰਿਹਾ ਹੈ। ਦਰਅਸਲ ਬੀਤੇ ਦਿਨ ਦਿੱਲੀ 'ਚ ਪਾਰਟੀ ਦਾ ਇਕੱਠ ਹੋਇਆ, ਜਿਸ ਦੌਰਾਨ ਮਹਾਰਾਸ਼ਟਰ 'ਚ ਹੋਣ ਵਾਲੀਆਂ ਚੋਣਾਂ ਦੀ ਚਰਚਾ ਹੋਈ ਤੇ ਇਸ ਦੌਰਾਨ ਹਰਵਿੰਦਰ ਸਿੰਘ ਸਰਨਾ ਨੇ ਕਿਹਾ ਕਿ ਸਾਡੀ ਪਾਰਟੀ ਹਾਈ ਕਮਾਂਡ ਨੂੰ ਮਹਾਰਾਸ਼ਟਰ ਚੋਣਾਂ 'ਚ ਸ਼੍ਰੀ ਉद्धਵ ਠਾਕਰੇ ਤੇ ਉਹਨਾਂ ਦੀ ਸੈਨਾ ਨੂੰ ਸਮਰਥਨ ਕਰਨ ਬਾਰੇ ਵਿਚਾਰ ਕਰਨ ਦੀ ਅਪੀਲ ਕਰਦੇ ਹਾਂ। ਜਿਸ ਤੋਂ ਬਾਅਦ ਹੁਣ ਹਰਮੀਤ ਸਿੰਘ ਕਾਲਕਾ ਨੇ ਦਿੱਲੀ ਅਕਾਲੀ ਦੇ ਮੁਖੀ ਪਰਮਜੀਤ ਸਿੰਘ ਸਰਨਾ ਤੇ ਹਰਵਿੰਦਰ ਸਿੰਘ ਸਰਨਾ ਤੇ ਸ਼ਬਦੀ ਹਮਲਾ ਕਰਦਿਆਂ ਕਿਹਾ ਕਿ ਇਹ ਪਰਿਵਾਰ ਕਾਂਗਰਸ ਦਾ ਸਮਰਥਕ ਹੈ।
ਪੰਜਾਬੀ 'ਚ ਇੱਕ ਕਹਾਵਤ ਹੈ, ਅਸੀਂ ਰੱਜ ਕੇ ਜਲੀਲ ਕੀਤਾ, ਅਗਲੇ ਨੇ ਮਸਾਂ ਨਾ ਫੀਲ ਕੀਤਾ। ਅੱਜ ਇਹ ਹਾਲਾਤ ਬਣ ਚੁੱਕੇ ਨੇ ਸਰਦਾਰ ਪਰਮਜੀਤ ਸਿੰਘ ਸਰਨਾ ਉਹਨਾਂ ਦੇ, ਸਰਦਾਰ ਹਰਵਿੰਦਰ ਸਿੰਘ ਸਰਨਾ ਉਹਨਾਂ ਦੇ। 3 ਦਿਨ ਪਹਿਲੇ ਪਾਰਟੀ ਦੀ ਇੱਕ ਐਗਜ਼ੈਕਟਿਵ ਦੀ ਮੀਟਿੰਗ ਬੁਲਾਈ ਜਾਂਦੀ ਹੈ ਦਿੱਲੀ ਦੇ ਵਿੱਚ ਔਰ ਉਹਦੇ ਵਿੱਚ ਚਰਚਾ ਨਾ ਦਿੱਲੀ ਬਾਰੇ ਫਿਕਰ, ਨਾ ਪੰਜਾਬ ਬਾਰੇ ਫਿਕਰ, ਸਿੱਧਾ ਮਹਾਰਾਸ਼ਟਰਾ ਇਹ ਫਿਕਰ ਲੈ ਕੇ ਚਲੇ ਜਾਂਦੇ ਆ ਕਿ ਮਹਾਰਾਸ਼ਟਰ ਵਿੱਚ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਉਦੈ ਠਾਕਰੇ ਜੀ ਦਾ ਅਸੀਂ ਸਮਰਥਨ ਦੇਵਾਂਗੇ। ਔਰ ਇਹ ਸਮਰਥਨ ਕਿਉਂ ਦੇਣਾ ਹੈ, ਇਹਦੇ ਪਿੱਛੇ ਦੀ ਗੱਲ ਮੈਂ ਤੁਹਾਨੂੰ ਬਾਅਦ ਚੋਂ ਦੱਸਾਂਗਾ। ਮਗਰ ਆਪਣੇ ਦਿੱਲੀ ਦੀ ਸੰਗਤ ਦੇ ਆਪਣੇ ਲੋਕ ਜਿਹੜੇ ਇਹਨਾਂ ਨੇ ਇਕੱਠੇ ਕੀਤੇ ਸੀ, ਆਪਣੀ ਪਾਰਟੀ ਦੇ ਵਰਕਰ, ਉਹਨਾਂ ਦੇ ਵਿੱਚ ਬੜੀਆਂ ਬਾਵਾਂ ਉੱਚੀਆਂ ਕਰਕੇ ਇਹਨਾਂ ਨੇ ਗੱਲ ਕੀਤੀ ਕਿ ਅਸੀਂ ਮਹਾਰਾਸ਼ਟਰ ਵਿੱਚ ਜਾ ਕੇ ਉद्धਵ ਠਾਕਰੇ ਜੀ ਦਾ ਸਪੋਰਟ ਕਰਨ ਜਾ ਰਹੇ ਹਾਂ। ਸ਼ਾਮ ਪੈਂਦੇ ਹੀ ਜਿਸ ਤਰੀਕੇ ਦੇ ਨਾਲ ਪਾਰਟੀ ਦੇ ਪ੍ਰਧਾਨ ਨੇ ਉਹ ਲਤਾੜਿਆ, ਉਹ ਬੇਇੱਜ਼ਤੀ ਕੀਤੀ ਕਿ ਤੇਰੇ ਕੋਲ ਕੀ ਅਖਤਿਆਰ ਹੈ ਕਿ ਤੁਸੀਂ ਇਹ ਫੈਸਲਾ ਲੈ ਸਕਦੇ ਹੋ, ਇਹ ਪਾਰਟੀ ਦੀ ਕੋਰ ਕਮੇਟੀ ਦੇ ਇਖਤਿਆਰ ਹੁੰਦੇ ਆ। ਉਸੇ ਵਕਤ ਸ਼ਾਮੀ ਯੂ ਟਰਨ ਮਾਰਤਾ ਗਿਆ। ਮਗਰ ਇਹਦੇ ਪਿੱਛੇ ਦੀ ਗੱਲ ਸ਼ਾਇਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਹੀਂ ਸਮਝ ਪਾ ਰਹੇ ਕਿ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਸ਼ੁਰੂ ਤੋਂ ਇਸ ਸਰਨਾ ਪਰਿਵਾਰ ਦਾ ਜਿਹੜੇ ਮੇਲ ਮਿਲਾਪ ਔਰ ਜਿਹੜਾ ਝੁਕਾਵ ਹੈ, ਉਹ ਕਾਂਗਰਸ ਵੱਲ ਰਿਹਾ। ਔਰ ਅੱਜ ਕਾਂਗਰਸ ਹੋਵੇ, ਐਨਸੀਪੀ ਹੋਵੇ, ਉद्धਵ ਠਾਕਰੇ ਜੀ ਹੋਣ, ਇਹ ਸਾਰੀਆਂ ਪਾਰਟੀਆਂ ਇੱਕ ਇੰਡੀਆ ਅਲਾਇੰਸ ਦਾ ਹਿੱਸਾ ਨੇ। ਔਰ ਗੱਲ ਮੁੱਕ ਮੁਕਾ ਕੇ ਇੱਥੇ ਪਹੁੰਚਦੀ ਹੈ ਕਿ ਇਹ ਸਿਰਫ ਤੇ ਸਿਰਫ ਕਾਂਗਰਸ ਦੀ ਸਪੋਰਟ ਕਰਨ ਵਾਸਤੇ, ਗਾਂਧੀ ਪਰਿਵਾਰ ਦੀ ਸਪੋਰਟ ਕਰਨ ਵਾਸਤੇ ਇਹ ਫੈਸਲਾ ਪਾਰਟੀ ਦੇ ਉੱਤੇ ਥੋਪਿਆ ਜਾ ਰਿਹਾ ਸੀ। ਮੈਂ ਸਰਨਾ ਸਾਹਿਬ ਤੁਹਾਨੂੰ ਬੇਨਤੀ ਕਰਾਂਗਾ ਕਿ ਹਾਲਾਤ ਦੇਖੋ, ਪਹਿਲੇ ਤੇ ਤੁਸੀਂ ਕਿਸੇ ਨਾਲ ਸਲਾਹ ਨਹੀਂ ਕੀਤੀ ਮਹਾਰਾਸ਼ਟਰ 'ਚ ਬੈਠੇ ਸਿੱਖਾਂ ਦੇ, ਬੰਬੇ ਦੇ ਵਿੱਚ ਬੈਠੇ ਸਿੱਖਾਂ ਦੇ, ਜਿਹੜੇ ਅਕਾਲੀ ਦਲ ਨਾਲ ਸੰਬੰਧ ਹੁੰਦੇ। ਔਰ ਉਸ ਤੋਂ ਬਾਅਦ ਤੁਸੀਂ ਇਹ ਜਿਹੜਾ ਫੈਸਲਾ ਲਿਆ ਔਰ ਤੁਹਾਨੂੰ ਸ਼ਾਮੀ ਜਿਸ ਵਕਤ ਝਾੜ ਪਈ ਆਪਣੇ ਪਾਰਟੀ ਪ੍ਰਧਾਨ ਤੋਂ, ਤੁਹਾਨੂੰ ਯੂ ਟਰਨ ਲੈਣਾ ਪਿਆ। ਮਗਰ ਅੱਜ ਤੁਸੀਂ ਹਾਲਾਤ ਦੇਖੋ ਉਸ ਜਗ੍ਹਾਵਾਂ ਦੇ ਜਿੱਥੇ ਤੁਸੀਂ ਆਪ ਚੋਣ ਪ੍ਰਚਾਰ ਕਰਨ ਗਏ ਹੋ। ਚੋਣ ਪ੍ਰਚਾਰ ਤੁਸੀਂ ਪਾਰਲੀਮੈਂਟ ਦੀ ਇਲੈਕਸ਼ਨਾਂ 'ਚ ਵੀ ਕੀਤਾ, ਅਸੈਂਬਲੀ ਇਲੈਕਸ਼ਨਾਂ ਦੇ ਵਿੱਚ ਵੀ ਤੁਹਾਡੀ ਪਾਰਟੀ ਜਲੰਧਰ ਬਾਈ ਇਲੈਕਸ਼ਨ ਲੜ ਰਹੀ ਸੀ। ਅੱਜ ਉਹਦੇ ਨਤੀਜੇ ਆ ਕੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪੰਥ ਦੀ ਪਾਰਟੀ ਹੋਵੇ ਔਰ ਉਸ ਪੰਥਕ ਚੋਣ ਨਿਸ਼ਾਨ ਨੂੰ ਸਿਰਫ 1265 ਵੋਟ ਮਿਲੀ ਹੈ। 1265 ਵੋਟ ਲੈ ਕੇ ਅਕਾਲੀ ਦਲ ਦੀ ਬਾਈ ਇਲੈਕਸ਼ਨ ਤੁਸੀਂ ਪੰਜਾਬ ਦੇ ਵਿੱਚ ਲੜ ਕੇ ਆਪਣੇ ਆਪ ਨੂੰ ਕੌਮ ਦੇ ਰਖਵਾਲੇ ਕਹਿਲਾਉਣ ਲੱਗ ਪਏ ਹੋ। ਔਰ ਵੱਡੀ ਹਾਸੋਹੀਣ ਦੀ ਗੱਲ ਹੈ ਕਿ ਤੁਹਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੀ ਟਿਕਟ ਕਿਸੇ ਨੂੰ ਦਿੱਤੀ, ਸਮਰਥਨ ਜਿਹੜਾ ਬੀਐਸਪੀ ਨੂੰ ਦੇਣ ਦੀ ਗੱਲ ਕੀਤੀ ਹੈ, ਉਸ ਪਾਰਟੀ ਨੂੰ ਸਿਰਫ 625 ਵੋਟਾਂ ਪਈਆਂ। ਅਗਰ ਇੱਕ ਵਾਰਡ ਦੇ ਵਿੱਚ, ਇੱਕ ਹਲਕੇ ਦੇ ਵਿੱਚ ਅਸੀਂ ਅਗਰ ਆਪਣੇ ਕਾਰਜਕਰਤਾ ਵੀ ਲੱਭ ਲਈਏ ਤੇ ਉੱਥੇ ਵੀ 5-6 ਹਜ਼ਾਰ ਤੋਂ ਘੱਟ ਕਾਰਜਕਰਤਾ ਨਹੀਂ ਹੁੰਦੇ। ਇਹਦਾ ਮਤਲਬ ਇਹ ਕਾਰਜਕਰਤਾ ਵੀ ਅੱਜ ਤੁਹਾਡੇ ਤੋਂ ਪਰੇ ਹਟ ਗਿਆ, ਜ਼ਮੀਨੀ ਵਰਕਰ ਤੁਹਾਡੇ ਤੋਂ ਪਰੇ ਹਟ ਗਿਆ ਔਰ ਸੰਗਤ ਤੇ ਪਹਿਲੇ ਹੀ ਹਟੀ ਹੋਈ ਸੀ। ਅੱਜ ਫਿਕਰ ਉਹਦੀ ਕਰੋ ਕਿ ਜਿਹੜੀ 104 ਸਾਲ ਪੁਰਾਣੀ ਪਾਰਟੀ ਤੁਹਾਨੂੰ ਅੱਜ ਮਿਲੀ ਹੋਈ ਹੈ, ਜਿਹਦੇ ਉੱਤੇ ਤੁਸੀਂ ਕਾਬਜ਼ ਹੋ ਕੇ ਬੈਠੇ ਹੋਏ ਹੋ, ਇਸ ਪਾਰਟੀ ਦੀ ਫਿਕਰ ਕਰੋ, ਨਾ ਕਿ ਮਹਾਰਾਸ਼ਟਰ ਜਾ ਕੇ ਦੂਜੀਆਂ ਪਾਰਟੀਆਂ ਦੀ ਸਪੋਰਟ ਦੀ ਗੱਲ ਕਰੋ। ਅੱਜ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਔਰ ਮੈਂ ਸਾਰੇ ਪੰਥ ਦਰਦੀਆਂ ਨੂੰ ਕਹਾਂਗਾ ਕਿ ਅੱਜ ਦੇ ਇਸ ਨਤੀਜਿਆਂ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ ਕਿ ਅੱਜ ਅਕਾਲੀ ਦਲ ਕਿੱਥੇ ਜਾ ਰਿਹਾ ਹੈ ਔਰ ਇਸ ਅਕਾਲੀ ਦਲ ਨੂੰ ਬਚਾਉਣ ਦੀ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਸਾਰੇ ਆਪਣੇ ਆਪਣੇ ਸੁਝਾਅ ਆਪਣੇ ਸੁਚੇਤ ਹੋ ਕੇ ਇਹਨਾਂ ਦੇ ਉੱਤੇ ਲਾਈਏ, ਲਾਗੂ ਕਰੀਏ ਤੇ ਆ ਕਿ ਇਸ ਪੰਥ ਦੀ ਇਹ ਜਿਹੜੀ ਪਾਰਟੀ ਹੈ ਉਹ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.